ਦਿਨ ਸ਼ੁੱਕਰਵਾਰ, 21 ਤਰੀਕ, 11ਵਾਂ ਮਹੀਨਾ। ਤੇ ਡੰਗਰ ਆਪਾਂ ਕੱਢਤੇ ਪਾਣੀ ਧਾਣੀ ਡਾ ਕੇ ਬਾਹਰ। ਤੇ ਟਾਈਮ 10:15 ਦਾ ਹੋ ਗਿਆ ਜੀ। ਤੇ ਇੱਧਰ ਰੂੜੀ ਵਾਲਾ ਥਾਂ ਏ, ਇਹਦੀ ਸਾਫ਼ ਸਫਾਈ ਆਪਾਂ ਕਰਤੀ ਆ। ਲੱਕੜ ਇੱਧਰ ਲੱਗੀ, ਇੱਧਰ ਲਾਤੀ। ਇੱਕ ਤਾਂ ਟਾਹਲੀ ਦੀ ਇੱਧਰੋਂ ਸਪੋਰਟ ਜਿਹੀ ਹੋ ਗਈ, ਇੱਕ ਕਿਸੇ ਤੂਤ ਲਾਇਆ। ਤੇ ਪਰਾਂ ਟੋਕਾ, ਚਲ ਛਾਂ ਹੋ ਜਾਇਆ ਕਰੂ, ਕਿਉਂਕਿ ਆਹ ਰੁੱਖ ਥੋੜ੍ਹੀ ਛਾਂ ਇਹਨਾਂ ਦੀ ਜਿਹੜੀ 2-3 ਵਜੇ ਨਾ ਗਰਮੀਆਂ ਦੇ ਵਿੱਚ, ਉਦੋਂ ਜਿਹੜੀ ਉਹ ਮੰਨ ਲਾ ਵੀ ਇੱਥੇ ਧੁੱਪ ਆ ਜਾਂਦੀ ਆ। ਇੰਨਾ ਹੀ ਛਾਂ ਹੋ ਚੱਲ ਉਹ ਬਰਾਂਡੇ ਤੇ ਹੋ ਜਾਇਆ ਕਰੂ। ਉਹ ਆਂਹਦੇ ਪਪੀਤੇ ਦਾ ਰੁੱਖ ਆ ਉਹਦਾ, ਇਹ ਆਪਾਂ ਰੂੜੀ ਚੁੱਕਿਆ, ਫਿਰ ਓਨਾ ਹੀ ਥਾਂ ਛੱਡਤਾ, ਚੱਲ ਜੇ ਹੋ ਜੂ ਤੇ। ਗੰਦ ਪਿਲ ਜਿਹਾ ਅੱਗ ਲਾਈ ਤੇ ਟਾਹਲੀ ਇੱਕ ਇੱਥੇ ਤੇ ਇੱਕ ਘਰੇ ਆ। ਤੇ ਸਵਾਗਤ ਕਰਦੇ ਆਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਦੋਸਤੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਆ ਕਰੋ ਤੇ ਹਾਈਪ ਕਰ ਦਿਆ ਕਰੋ। ਜਿੰਨੇ ਫੋਲੋਅਰ ਆ, ਓਨੇ ਵਿਊ ਨਹੀਂ ਆਉਂਦੇ। ਇੱਕ ਆਪਾਂ ਬਸ ਆਹ ਪੱਤਾ ਹੈ ਥੋੜ੍ਹਾ ਰਹਿ ਗਿਆ ਲੈਣ ਦੇਣ ਪੈਸਿਆਂ ਦਾ ਇੱਧਰ ਦਾ ਕਰਨ ਵਾਲਾ, ਫਿਰ ਆਪਾਂ ਰਾਜਸਥਾਨ ਦਾ ਟੂਰ ਬਣਾਇਆ, ਉਹ ਚਾਲੂ ਕਰਾਂਗੇ। ਇੱਕ ਸਾਈਕਲ ਲੈਣਾ ਨਵਾਂ ਆਪਾਂ ਗੇਅਰਾਂ ਵਾਲਾ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ, ਕਿੱਥੋਂ ਲੈਣਾ ਕਿੱਥੋਂ ਨਹੀਂ। ਫਿਲਹਾਲ ਤਾਂ ਮੇਰੇ ਹਿਸਾਬ ਅੰਮ੍ਰਿਤਸਰ ਤੋਂ ਹੀ ਮਿਲੂਗਾ, ਉੱਥੇ ਹੀ ਆ ਸ਼ੋਰੂਮ ਸਾਈਕਲਾਂ ਦੇ। ਤੇ ਵੀਰ ਮੇਰੇ ਦੱਸਿਓ ਵੀ ਕਿਹੜਾ ਵਧੀਆ ਰਹਿੰਦਾ ਗੇਅਰਾਂ ਵਾਲਾ ਸਾਈਕਲ। ਤੇ ਅੱਜ ਜਾਨੇ ਸ਼ਹਿਰ, ਕੋਈ ਸਾਹ ਪੱਤਾ ਪੀਣੇ ਆ ਤੇ ਕਰਦੇ ਆ ਫਿਰ ਗੱਲਬਾਤ ਅਗਲੀ। ਬਈ ਆਪਾਂ ਜਾਂਦੇ ਆ ਅਮਰਕੋਟ ਨੂੰ, ਤੇ ਅਮਰਕੋਟ ਤੁਹਾਨੂੰ ਦੱਸਿਆ ਵੀ ਸਾਹ ਪੱਤਾ ਕਰਾਉਣਾ, ਤੇ ਇਹ ਕੰਮ ਹੀ ਨਿੱਕਾ ਮੋਟਾ। ਤੇ ਹੋਰ ਵੇਹਣੇ ਆ ਵੀ ਕੀ ਕੰਮ ਆ, ਕੀ ਕਾਰ ਆ, ਉਹ ਕਰਦੇ ਆ। ਤੋਂ ਦੋਵਾਂ ਚੌਹਾਂ ਦਿਨਾਂ ਕਰਕੇ ਤੇ ਫਿਰ ਆਪਾਂ ਤੁਹਾਨੂੰ ਟੂਰ ਦਾ ਦੱਸਾਂਗੇ ਕਿੱਦਣ ਤੇ ਕਦੋਂ ਪ੍ਰੋਗਰਾਮ ਬਣਦਾ। ਬਾਕੀ ਜੁੜੇ ਰਿਹਾ ਕਰੋ ਚੈਨਲ ਦੇ ਨਾਲ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਇਹ ਹੈ ਜੀ ਪਿੰਡ ਦੂਹਲ। ਦੂਹਲ ਆਪਣੇ ਤੋਂ ਤਕਰੀਬਨ 2, 2.25 ਕਿਲੋਮੀਟਰ ਦੀ ਦੂਰੀ ਤੇ। ਤੇ ਬਿਆਈ ਤਕਰੀਬਨ ਸਾਰੀ ਹੋ ਹੀ ਚੁੱਕੀ ਹੈ, ਸਾਰੀ ਸਾਡੇ ਇੱਧਰ ਏਰੀਏ। ਇਹ ਜੀ ਆਪਣੇ ਬਾਗ ਆ ਗਿਆ ਨਾਖਾਂ ਦਾ। ਪਹਿਲੀਆਂ ਪੁਰਾਣਾ ਬਾਗ ਹੀ ਜਿਹੜਾ ਉਹ ਪੁੱਟ ਕੇ ਤੇ ਦੂਰੀ ਵਾਰ ਲੱਗਾ ਮਹਿਮੂਦਪੁਰੇ। ਇਹ ਗੁਰਚੇਤ ਹੋਣਾਂ, ਸਰਦਾਰ ਗੁਰਚੇਤ ਹੋਣਾਂ ਦਾ ਬਾਗ ਆ, ਜਿਹੜੇ ਸਾਬਕਾ ਮੰਤਰੀ ਰਹੇ ਆ ਜੀ।
ਤੇ ਕਾਫੀ ساڈے اودھر ਬਾਗ ਲੱਗਣ ਲੱਗ ਪਿਆ, ਭੇਡਾਂ ਚਰਦੀਆਂ ਹੋਈਆਂ। ਤੇ ਵਿੱਚ ایہناں ਕੇਲੇ, ਅੰਬ, ਇਹੋ ਜਿਹੀਆਂ ਵੈਰਾਈਟੀਆਂ ਵੀ ਲਾਈਆਂ। ਇਹ ਆ ਜੀ ਸ਼ਹਿਰ, ਆਪਾਂ ਨੂੰ ਅੱਡਾ ਪੈਂਦਾ ਅਮਰਕੋਟ। ਅਮਰਕੋਟ ਦੀ ਦੂਰੀ ਆਪਣੇ ਘਰ ਤੋਂ ਤਕਰੀਬਨ 10 ਕਿਲੋਮੀਟਰ ਦੀ ਆ। ਤੇ ਖੇਮਕਰਨ ਪੁਰਾਣਾ ਸ਼ਹਿਰ ਆ, ਜਿੱਥੋਂ ਪਾਕਿਸਤਾਨ ਨੂੰ ਰੇਲ ਗੱਡੀ ਜਾਂਦੀ ਹੁੰਦੀ ਕਸੂਰ ਨੂੰ, ਉਹ ਵੀ ਆਪਣੇ ਘਰੋਂ 11 ਕਿਲੋਮੀਟਰ ਪੈਂਦਾ। ਪਰ ਆਪਣਾ ਜ਼ਿਆਦਾ ਜਿਹੜਾ ਕੰਮ ਦਾ ਸਿਲਸਿਲਾ, ਦੇਣ ਲੈਣ ਪੈਸਿਆਂ ਦਾ, ਸੌਦਾ ਪੱਤਾ, ਜੋ ਟਰੈਕਟਰ ਦਾ ਲਟਰ ਪਟਰ ਸੰਦ ਆ, ਉਹ ਇੱਥੋਂ ਲਈਦਾ। ਕੱਪੜੇ ਕੁੱਪੜੇ ਵੀ ਇੱਥੋਂ ਹੀ ਲਈਦੇ ਆ। ਬਾਕੀ ਭੀੜ ਪੂਰੀ ਰਹਿੰਦੀ ਅੱਡੇ ਦੇ ਵਿੱਚ, ਕਿਉਂ ਇਹ ਕਾਫੀ ਪਿੰਡਾਂ ਨੂੰ ਮੰਨ ਲਾ ਵੀ ਅੱਡੇ ਇਹ ਦੋਵੇਂ ਪੈਂਦੇ ਆ। ਖੇਮਕਰਨ ਨੂੰ ਵੀ ਪੂਰੀ ਭੀੜ ਹੁੰਦੀ ਆ, ਖੇਮਕਰਨ ਨੂੰ ਰਾਹ ਜਾਂਦਾ, ਇੱਧਰ ਵਲਟੋਹੇ ਨੂੰ, ਇੱਧਰ ਭਿੱਖੀਵਿੰਡ ਨੂੰ। ਮਾਝਾ ਵਾਲਿਆਂ ਦੀ ਬੱਸ ਲੱਗੀ ਸ਼ਹਿਰ ਅੰਮ੍ਰਿਤਸਰ ਨੂੰ। ਇਹ ਖੇਮਕਰਨ ਤੋਂ ਅੰਮ੍ਰਿਤਸਰ ਹਾਈਵੇ ਆ ਜੀ। ਆਪਾਂ ਜੋ ਵੀ ਆ ਖਾਦ ਦਵਾਈ ਦਾ, ਲੀੜੇ ਕੱਪੜੇ ਦਾ, ਸੌਦੇ ਦਾ, ਸਾਰਾ ਸਮਾਨ ਆਪਣਾ ਇਹ ਸ਼ਹਿਰ ਤੋਂ ਜਾਂਦਾ ਜੀ, ਇਹ ਅੱਡੇ ਤੋਂ। ਸ਼ੁਰੂ ਤੋਂ ਡੈਡੀ ਹੁਣੀ ਵੀ ਮੰਨ ਲਾ ਵੀ ਇਹਨੂੰ ਹੀ ਉਹਨਾਂ ਦਾ ਧਿਆਨ ਸੀ, ਤੇ ਅਸੀਂ ਵੀ ਮੰਨ ਲਾ ਵੀ ਇਸੇ ਅੱਡੇ 'ਚ ਹੀ ਜਿਹੜਾ ਯਾਰ ਬੇਲੀ ਦੋਸਤ ਆ ਕੋਈ ਵੀ ਇੱਥੇ ਬਣੇ ਸਾਰੇ। ਸਟੇਟ ਬੈਂਕ ਆ ਤੇ ਨਾਲ ਆਪਣੀ ਆ ਦਵਾਈਆਂ ਵਾਲੀ ਦੁਕਾਨ, ਜਿਨ੍ਹਾਂ ਤੋਂ ਆਪਾਂ ਦਵਾਈਆਂ ਲੈਂਦੇ ਆ। ਤੇ ਇੱਧਰ ਆ ਜਾਂਦੀ ਜੀ ਮੰਡੀ। ਮੰਡੀ ਇਹ ਤਰਨਤਾਰਨ ਜ਼ਿਲ੍ਹਾ ਤੇ ਸ੍ਰੀ ਅੰਮ੍ਰਿਤਸਰ ਜ਼ਿਲ੍ਹਾ ਸਭ ਤੋਂ ਵੱਡੀ ਮੰਡੀ ਆ ਦੋਵਾਂ ਜ਼ਿਲ੍ਹਿਆਂ ਦੇ ਵਿੱਚ। ਇਹਦੇ ਵਿੱਚ ਇਹ ਸਬਜ਼ੀ ਮੰਡੀ ਆ, ਬੱਸ ਅੱਡਾ ਹੈ, ਪਰ ਨਾ ਬੱਸ ਅੱਡਾ ਬਣਿਆ ਤੇ ਨਾ ਹੀ ਸਬਜ਼ੀ ਮੰਡੀ ਕਦੀ ਲੱਗੀ ਆ। ਇਹ ਆਪਣੀ ਆੜ੍ਹਤ ਜੀ, ਜਿੱਥੇ ਸਾਹ ਪੱਤਾ, ਪੈਸੇ ਦਾ ਦੇਣ ਲੈਣ, ਲਟਰ ਪਟਰ ਹੁੰਦਾ। ਆਪਾਂ ਪਹੁੰਚ ਗਏ ਜੀ, ਤੇ ਹੁਣ ਕਰਦੇ ਆਂ ਹਿਸਾਬ ਪੱਤਾ।
ਆਹ ਦੁਕਾਨ ਹੈ ਜੀ ਜਿੱਥੋਂ ਆਪਾਂ ਸੌਦਾ ਲੈਂਦੇ ਆ। ਡੈਡੀ ਹੁਣਾਂ ਤੋਂ ਲਾ ਹੁਣ ਤੱਕ ਆਪਾਂ ਸ਼ੁਰੂ ਤੋਂ ਲੈ ਕੇ ਜਿੰਨੀ ਸੰਭਾਲ ਆਪਾਂ ਨੂੰ, ਪਹਿਲੋਂ ਦੇ ਜਦੋਂ ਦੁਕਾਨ ਪਈ ਉਦੋਂ ਦੇ ਇੱਥੋਂ ਸੌਦਾ ਲੈਂਦੇ ਆ। ਅੱਜ ਇੱਧਰ ਵੀ ਹਿਸਾਬ ਸੂਬ ਕਰਾਉਣਾ ਹੈ, ਸੌਦਾ ਖੜਾਂਗੇ ਦਿਹਾੜੀ ਡੰਗ ਤੱਕ ਹਿਸਾਬ ਸੂਬ ਕਰਾ ਕੇ। ਹਾਂਜੀ, ਸਾਰੇ ਠੀਕ ਠਾਕ ਜੀ? ਤਾਂ ਅੱਜ ਸ਼ਹਿਰੋਂ ਸ਼ੁਰੂ ਆਪਾਂ ਹੋ ਆਏ, ਕਰ ਆਏ ਕੰਮ ਤੇ ਅੱਜ ਦੇ ਵਲੋਗ ਦੀ ਕਰਦੇ ਸਮਾਪਤੀ। ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ। ਤੇ ਰਾਜਸਥਾਨ ਦਾ ਟੂਰ ਆਪਾਂ ਕਰਾਂਗੇ ਤੁਹਾਡੇ ਨਾਲ ਸ਼ੇਅਰ। ਤੇ ਅੱਜ ਦੇ ਵਲੋਗ ਦੀ ਕਰਦੇ ਇੱਥੇ ਸਮਾਪਤੀ।